ਦਾ ਸਕਾ ਭਤੀਜਾ ਮੋਤੀ ਰਾਮ ਮਹਿਰਾ, ਉਹਨੇ ਸੇਵਾ ਕਮਾਈ ਜੀ। ਫਿਰ ਤਿੰਨ ਪੇਸ਼ੀਆਂ ਦਾ ਜ਼ਿਕਰ ਆਉਂਦਾ ਹੈ। ਮੈਂ ਛੇਤੀ ਸੰਖੇਪ ਦੇ ਵਿੱਚ ਅਰਜ਼ ਕਰਦਿਆਂ ਸਾਕਾ ਸਰਹੰਦ ਨੂੰ ਕਿ ਪਹਿਲੀ ਪੇਸ਼ੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਜਦੋਂ ਲਿਜਾਇਆ ਗਿਆ, ਮਾਤਾ ਕਹਿੰਦੀ ਵੀ ਮੇਰੇ ਬੱਚਿਆਂ ਨੂੰ ਕਿਉਂ ਲਿਜਾਣਾ, ਪੋਤਿਆਂ ਨੂੰ ਕਿਉਂ, ਮੈਂ ਜਾਣੀ ਆ, ਇਹਨਾਂ ਨੇ ਕਿਹੜਾ ਕੋਈ ਕਤਲ ਕੀਤਾ ਹੈ। ਧੱਕੇ ਦੇ ਨਾਲ ਉਹ ਅਹਿਲਕਾਰ ਲੈ ਗਏ ਆ ਤੇ ਅੱਗੇ ਦਰਵਾਜ਼ਾ ਵੱਡਾ ਬੰਦ ਕੀਤਾ ਹੈ। ਬਾਬਾ ਜ਼ੋਰਾਵਰ ਸਿੰਘ ਕਹਿੰਦੇ ਫਤਿਹ ਸਿੰਘ ਨੂੰ, ਕਹਿੰਦੇ ਫਤਿਹ ਸਿਆਂ, ਕਹਿੰਦੇ ਤੈਨੂੰ ਪਤਾ ਕਿਉਂ ਬੰਦ ਕੀਤਾ ਹੈ? ਸਾਡਾ ਸਿਰ ਝੁਕਾਉਣਾ ਚਾਹੁੰਦੇ ਆ। ਆਪਾਂ ਸਿਰ ਨਹੀਂ ਝੁਕਾਉਣਾ, ਆਪਾਂ ਉਸ ਦਾਦੇ ਦੇ ਪੋਤੇ ਗੁਰੂ ਤੇਗ ਬਹਾਦਰ ਦੇ ਹਾਂ ਜਿਹਨੇ ਆਪਣਾ ਸੀਸ ਕਟਾ ਲਿਆ ਪਰ ਕਿਸੇ ਦੇ ਧਰਮ ਨੂੰ ਬਚਾ ਲਿਆ। ਪਰ ਅੱਜ ਇਹ ਸਾਡੇ ਧਰਮ ਨੂੰ, ਸਾਡੇ ਨੂੰ, ਸਾਨੂੰ ਸਾਤੋਂ ਮਨਾਉਣਾ ਚਾਹੁੰਦੇ ਨੇ, ਡਲਾਉਣਾ ਚਾਹੁੰਦੇ ਨੇ ਤੇ ਆਪਾਂ ਸੀਸ ਨਹੀਂ ਝੁਕਾਉਣਾ। ਵੀਰ ਜੀ ਜਿਵੇਂ ਤੁਸੀਂ ਕਹੋਗੇ, ਬਾਬਾ ਫਤਿਹ ਸਿੰਘ ਜੀ ਤੋਤਲੀ ਆਵਾਜ਼ ਵਿੱਚ ਕਹਿੰਦੇ ਆ। ਫਿਰ ਉਹਨਾਂ ਇਕੱਠਿਆਂ ਨੇ ਦੋਨੇ ਆਪਣੇ ਚਰਨ ਉਸ ਛੋਟੀ ਜਿਹੀ ਖਿੜਕੀ ਦੇ ਵਿੱਚੋਂ, ਜਿਹੜੇ ਅਹਿਲਕਾਰ ਕਹਿੰਦੇ ਸਾਹਿਬਜ਼ਾਦਿਆਂ ਨੂੰ ਕਹਿੰਦੇ ਆ, ਬੱਚਿਓ, ਕਹਿੰਦੇ ਸੂਬੇ ਨੂੰ ਜਾ ਕੇ ਅਧੀਨਗੀ ਦੇ ਨਾਲ ਸਿਰ ਝੁਕਾ ਕੇ ਨਮਸਕਾਰ ਕਰਿਓ। ਤੇ ਇਉਂ ਉਹਨਾਂ ਨੇ ਆਪਣੇ ਚਰਨ ਕੱਢੇ ਤੇ ਅਗਾਂਹ ਇਉਂ ਆਪਣੀਆਂ ਛਾਤੀਆਂ ਹਿੱਕਾਂ ਡਾਹ ਕੇ ਸੂਬੇ ਦੀ ਕਚਹਿਰੀ ਦੇ ਵਿੱਚ ਪਹਿਲਾਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਜੈਕਾਰਾ ਲਾਇਆ। ਇਤਿਹਾਸਕਾਰ ਕਹਿੰਦੇ ਕਾਜੀ ਦੇ ਹੱਥੋਂ ਮਾਲਾ ਡਿੱਗ ਪਈ, ਤਸਬੀਹ ਡਿੱਗ ਪਈ ਤੇ ਫਿਰ ਮੂਹਰੇ ਜਾ ਕੇ ਉਹਦੀ ਕੁਰਸੀ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਤੇ ਹੈਰਾਨ ਹੋ ਗਿਆ ਸੁੱਚਾ ਨੰਦ। ਕਹਿੰਦਾ ਬੱਚਿਓ, ਇਹ ਤੁਹਾਡੇ ਬਾਪ ਦਾ ਦਰਬਾਰ ਨਹੀਂ, ਇਹ ਵਜ਼ੀਰ ਖਾਨ ਦਾ ਦਰਬਾਰ ਹੈ, ਇਹਨੂੰ ਝੁੱਕ ਕੇ ਸਲਾਮ ਕਰੋ। ਪਹਿਲੀ ਇਹ ਪਹਿਲੀ ਪੇਸ਼ੀ ਹੈ। ਫਿਰ ਉਹ ਕਹਿੰਦਾ ਕੋਈ ਨਾ ਬੱਚਿਆਂ ਨੂੰ ਛੱਡ ਦਿਓ, ਬੱਚੇ ਨੇ। ਤੇ ਉਹਨਾਂ ਨੂੰ ਕਹਿੰਦਾ ਕੋਈ ਨਾ ਬਾਅਦ ਚ ਆਪਾਂ ਗੱਲ ਕਰਦੇ ਹਾਂ, ਬਾਹਰ ਛੱਡ ਦਿੱਤਾ। ਸੁੱਚਾ ਨੰਦ ਕਹਿੰਦਾ ਜੀ ਇਹਨਾਂ ਨੂੰ ਆਪਾਂ ਪਰਖ ਲਈਏ। ਕਹਿੰਦਾ ਇਹ ਬੱਚੇ ਨਹੀਂ, ਨੀਕੇ ਬਾਰਕ ਤੁਮ ਮਤ ਜਾਣੋ, ਦੋਨਾ ਸਿੰਘ ਹਠੂਰੀਆ ਲਿਖਦਾ, ਨੀਕੇ ਬਾਰਕ ਤੁਮ ਮਤ ਜਾਣੋ ਨਾਗੋਂ ਕੇ ਪੂਤ ਬਖਾਨੋ। ਇਹ ਸੱਪ ਦੇ ਬੱਚੇ ਸਪੂਲਗੇ ਨੇ, ਇਹਨਾਂ ਦੇ ਜ਼ਹਿਰ ਦੇਖ ਲਈਏ। ਉਹ ਕਹਿੰਦਾ ਦੇਖ ਲਾ ਜਿਵੇਂ ਤੈਨੂੰ ਚੰਗਾ ਲੱਗਦਾ ਹੈ। ਉਹਨੇ ਤਿੰਨ ਦੁਕਾਨਾਂ ਨਕਲੀ ਜੀਆਂ, ਇੱਕ ਮਠਿਆਈ ਦੀ, ਇੱਕ ਖਿਡੌਣਿਆਂ ਦੀ, ਇੱਕ ਸ਼ਾਸਤਰਾਂ ਦੀ। ਇਹ ਤਿੰਨ ਦੁਕਾਨਾਂ ਲਤੀਫ ਲਿਖਦਾ ਹੈ, ਸਰ ਲਤੀਫ ਕਹਿੰਦਾ ਹੈ, ਤਿੰਨ ਦੁਕਾਨਾਂ ਦੇ ਵਿੱਚੋਂ ਨਾ ਖਿਡੌਣਿਆਂ ਵੱਲ ਦੇਖਿਆ, ਨਾ ਭੁੱਖਿਆਂ ਨੇ ਉਹਨਾਂ ਨੇ ਮਠਿਆਈਆਂ ਵੱਲ ਵੇਖਿਆ। ਦੋਨਾਂ ਜਾਣਿਆਂ ਨੇ ਸ਼ਾਸਤਰਾਂ ਨੂੰ ਚੁੱਕ ਲਿਆ, ਚੁੱਕ ਕੇ ਇੱਕ ਦੂਜੇ ਵੱਲ ਕਾਨੀਆਂ ਮਾਰਨ ਲੱਗ ਗਏ ਤੇ ਖੇਡਣ ਲੱਗ ਪਏ। ਕਹਿੰਦੇ ਫਿਰ ਬੱਚਿਆਂ ਨੂੰ ਕਚਹਿਰੀ 'ਚ ਲੈ ਕੇ ਗਏ। ਉਹ ਕਹਿੰਦੇ ਬੱਚਿਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ, ਵਜ਼ੀਰ ਖਾਨ ਕਹਿੰਦਾ ਤੁਸੀਂ ਕੀ ਕਰੋਗੇ? ਉਹ ਕਹਿੰਦੇ ਕਰਨਾ ਕੀ ਹੈ, ਅਸੀਂ ਜੰਗਲਾਂ 'ਚ ਜਾਵਾਂਗੇ, ਖਾਲਸੇ ਨੂੰ ਲੱਭਾਂਗੇ, ਖਾਲਸੇ ਨੂੰ ਲੱਭ ਕੇ ਤੇਰੇ ਨਾਲ ਜੰਗ ਕਰਾਂਗੇ, ਜੰਗ ਕਰਕੇ ਵੀ ਕੀ ਕਰੋਗੇ? ਕਹਿੰਦੇ ਵਜ਼ੀਰ ਖਾਨ ਤੇਰਾ ਸਿਰ ਵੱਢਾਂਗੇ। ਵਜ਼ੀਰ ਖਾਨ ਇੱਕਦਮ ਘਬਰਾ ਗਿਆ। ਵਜ਼ੀਰ ਖਾਨ ਇੱਕਦਮ ਘਬਰਾ ਗਿਆ। ਜਦੋਂ ਪਿੱਛੇ ਹਟਿਆ।